ਬਾਬਿਆਂ ਨੇ ਸਾਡੇ ਲਈ ਸੁਨੇਹਾ ਦਿੱਤੇ, ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਕਿ ਅੱਜ ਜਿਹੜੀ ਸਾਡੀ ਕੌਮ ਹੈ ਉਸ ਰਾਹ ਦੇ ਉੱਪਰ ਚੱਲ ਰਹੀ ਹੈ।
ਕੌਮ ਜੇ ਖੜੀ ਕਰਨੀ ਆ, ਪੰਥ ਖੜਾ ਕਰਨਾ ਹੈ, ਖਾਲਸਾ ਰਾਜ ਦੀ ਗੱਲ ਕਰਨੀ ਆ, ਤੇ ਸਾਨੂੰ ਜਾਤਾਂ ਪਾਤਾਂ ਦਾ ਧੌਣ ਚੋਂ ਕਿੱਲਾ ਕੱਢ ਕੇ ਤੇ ਸਾਰਿਆਂ ਨੂੰ ਇੱਕ ਰਾਹ ਦੇ ਵਿੱਚ ਦੀ ਚੱਲਣ ਦੀ ਲੋੜ ਹੈ। ਸਿਰਫ ਇੱਕ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਰੰਪਰਾ ਚਲਾਈ, ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸਾਨੂੰ ਇਹ ਸੋਚਣ ਦੀ ਲੋੜ ਹੈ। ਤੇ ਜੇ ਅਸੀਂ ਉਹੀ ਜਾਤਾਂ ਪਾਤਾਂ 'ਚ ਹਜੇ ਵੀ ਵੜੇ ਆ, ਇੱਕ ਬਾਣੇ ਪਾ ਕੇ, ਇੱਕ ਜਿਹੜੇ ਮਹਾਰਾਜ ਦੇ ਫਰਲੇ ਛੱਡ ਕੇ, ਜਾਂ ਜਿਹੜੇ ਵੱਡੇ ਸੰਪਰਦਾ ਦੇ ਸੰਤ ਬਣ ਕੇ, ਤੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਹੁਣ ਇੱਥੇ ਲੰਗਰ ਲਾਏ ਆ, ਲੰਗਰ ਲਾਉਣ ਤੋਂ ਬਾਅਦ ਸਾਰਿਆਂ ਨੇ ਭੁੱਲ ਜਾਣਾ। ਉਹੀ ਵਾਲ ਕੱਟੇ ਹੋਣੇ, ਕੰਨਾਂ 'ਚ ਮੁੰਦਰਾਂ ਹੋਣੀਆਂ, ਕਈ ਮੁੰਡਿਆਂ ਦੇ ਹੱਥਾਂ 'ਚ ਜਰਦੇ ਹੋਣੇ ਆ। ਯਾਰ, ਤੁਸੀਂ ਇੱਥੋਂ ਇਹ ਲੈਣ ਆਏ ਸੀ, ਲੰਗਰ ਲਾਉਣ ਦਾ ਫਾਇਦਾ ਕੀ ਆ? ਜੇ ਅਸੀਂ ਕੁਝ ਲੈਣਾ ਇੱਥੋਂ ਸਿੱਖੀਏ। ਉਹੀ ਗੱਲ ਕਰਦੇ ਨਾ, ਦੇਖੋ ਸਾਡੀ ਇਹ ਸੰਪਰਦਾਇਕ ਨਿਹੰਗ ਸਿੰਘ ਜਥੇਬੰਦੀਆਂ 'ਚ ਇਸ ਟਾਈਮ ਹੀ ਅੰਮ੍ਰਿਤ ਦੇ ਦੋ ਬਾਟੇ ਹੁੰਦੇ ਕਈ ਜਥੇਬੰਦੀਆਂ 'ਚ। ਇਸ ਟਾਈਮ ਦੇਖੋ ਕਿਹੜਾ ਵਕਤ ਚੱਲਦਾ ਪਿਆ, ਕਿਹੜਾ ਮਾਹੌਲ। ਫ਼ਤਹਿਗੜ੍ਹ ਸਾਹਿਬ ਦੀ ਅੱਜ ਦੀ ਧਰਤੀ ਤੇ ਤੁਸੀਂ ਦੇਖ ਲਓ, ਕਈ ਜਥੇਬੰਦੀਆਂ 'ਚ ਦੋ ਬਾਟਿਆਂ 'ਚ ਅੰਮ੍ਰਿਤ ਛਕਾਇਆ ਜਾਊਗਾ।
ਗੁਰੂ ਗੋਬਿੰਦ ਸਿੰਘ
ਬਾਬਾ ਸ਼ੇਰ ਸਿੰਘ ਜੀ ਗਿਆਨੀ ਬੁੱਢੇ ਦਲ ਦੇ ਨੇ।
ਹਾਂਜੀ ਹਾਂਜੀ।
ਦੇਖੋ, ਪਰਮਾਨੰਦ ਦੇ ਮੱਥਾ ਟੇਕਣਗੇ ਤੇ ਉਹ ਵੀ ਕਹਿੰਦੇ ਆਪਣੇ ਆਪ ਨੂੰ ਵਿਵੇਕੀ ਸਿੰਘ ਆ। ਬੁੱਢੇ ਦਲ ਦੇ ਬੜੇ ਵੱਡੇ ਉਹ ਪ੍ਰਚਾਰਕ ਨੇ, ਸਾਰੀ ਕੌਮ ਨੂੰ ਉਹਨਾਂ ਤੇ ਮਾਣ ਸੀ, ਬੁੱਢੇ ਦਲ ਦੇ ਏਡੇ ਵੱਡੇ ਪ੍ਰਚਾਰਕ ਗਿਆਨੀ ਸ਼ੇਰ ਸਿੰਘ। ਪਰ ਉਹ ਪਰਮਾਨੰਦ ਦੇ ਜਾ ਕੇ ਉਹਨਾਂ ਨੇ ਪੈਰਾਂ 'ਚ ਸਿਰ ਰੱਖਤਾ। ਇੱਕ ਤੁਸੀਂ ਆਮ ਪਖੰਡੀ ਸਾਧ ਦੇ ਪੈਰਾਂ 'ਚ ਸਿਰ ਰੱਖਦੇ ਜੇ, ਇੱਥੇ ਤੁਸੀਂ ਗਰੀਬ ਲੋਕਾਂ ਨੂੰ ਨਾਲ ਨਹੀਂ ਬਹਿਣ ਦਿੰਦੇ। ਅਜੇ ਵੀ ਕਈ ਕਿੱਥੇ ਖੜੀ ਹੈ, ਕਈ ਸੰਤ ਸਮਾਜ 'ਚ ਵੀ ਇਹੀ ਕੰਮ ਹੋ ਰਿਹਾ ਹੈ। ਕਿਉਂਕਿ ਜੇ ਅਸੀਂ ਜਾਤ ਪਾਤ ਦਾ ਧੌਣ 'ਚ ਕਿੱਲਾ ਲੈ ਕੇ ਨਿਹੰਗ ਸਿੰਘ ਬਣਨਾ ਹੈ ਤੇ ਜਾਂ ਸੰਤ ਬਣਨਾ ਹੈ, ਤੇ ਸਾਨੂੰ ਕੋਈ ਮੇਰੇ ਖਿਆਲ ਬਣਨ ਦੀ ਲੋੜ ਨਹੀਂ। ਉਹਦੇ ਨਾਲੋਂ ਤਾਂ ਤੁਸੀਂ ਬਹੁਤ ਥੱਲੇ ਵਾਲੇ ਗਰਾਊਂਡ ਤੇ ਬੈਠੇ, ਬੇੜਾ ਗਰਕ ਕਰਤਾ ਸਿੱਖੀ ਦਾ ਇਹਨਾਂ ਲੋਕਾਂ ਨੇ। ਉਹ ਸਭ ਤੋਂ ਵੱਡੀ ਤੇ ਗੱਲ ਇਹ ਵੀ ਜੇ ਅਸੀਂ ਏਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕੁਰਬਾਨੀ ਨੂੰ, ਏਡੇ ਵੱਡੇ ਇਤਿਹਾਸ ਨੂੰ ਅੱਜ ਵੀ ਸਾਡੀ ਕੌਮ ਜੇ ਭੁੱਲੀ ਬੈਠੀ ਏ, ਇਹੋ ਜਿਹੀ ਬੇਵਕੂਫ ਕੌਮ ਕੋਈ ਨਹੀਂ ਹੋ ਸਕਦੀ। ਤੇ ਗੁਰਸਿੱਖ ਬਣੋ। ਹੁਣ ਅਸੀਂ 84 'ਚ ਕਿੰਨੇ ਛਿੱਤਰ ਖਾਧੇ ਸਾਡੀ ਕੌਮ ਨੇ, ਕਿੰਨੀਆਂ ਕੁੜੀਆਂ ਖੁਹਾਈਆਂ, ਕਿੰਨੀਆਂ ਇੱਜ਼ਤਾਂ ਲੁਹਾਈਆਂ, ਕਿਉਂ ਲੁਹਾਈਆਂ? ਜੇ ਉੱਥੇ ਅਸੀਂ ਸਿੰਘ ਹੁੰਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਮੰਨੀ ਹੁੰਦੀ, ਤੇ ਸਾਡੀ ਉੱਥੇ ਬੇਪਤੀ ਨਾ ਹੁੰਦੀ। ਇੱਥੇ ਤੁਸੀਂ 100 ਨਿਹੰਗ ਸਿੰਘ ਖਿਲਾਰ ਦਿਓ ਕਿਰਪਾਨਾਂ ਬਰਛੇ ਵਾਲਾ, ਤੇ ਕੋਈ ਉਹਨਾਂ ਦੀ ਭੈਣ ਦੀ ਇੱਜ਼ਤ ਨੂੰ ਹੱਥ ਪਾ ਕੇ ਦਿਖਾਓ।
ਅੱਗੇ ਤਾਂ ਬਾਬਾ ਜੀ ਇੱਥੇ ਹੁੱਲੜਬਾਜ਼ੀ ਕਰਦੇ ਨੇ, ਟਰੈਕਟਰਾਂ ਉੱਪਰ ਵੱਡੇ ਵੱਡੇ ਡੀਜੇ ਲਾਉਂਦੇ ਨੇ, ਗਾਣੇ ਲਾਉਂਦੇ ਨੇ, ਮਤਲਬ ਕਿ ਸਿਰਾਂ ਦੇ ਉੱਪਰ ਟੋਪੀਆਂ ਪਾ ਕੇ ਘੁੰਮਦੇ ਨੇ। ਮਤਲਬ ਕਿ ਜਾਂ ਤਾਂ ਸਮਝਾਉਣ ਦੀ ਲੋੜ ਹੈ ਇਹਨਾਂ ਨੂੰ, ਜਾਂ ਸਮਝ ਨਹੀਂ ਹੈਗੀ।
ਉਸ ਤੱਕ ਸੀਮਿਤ ਰਹਿ ਗਏ, ਨਾ ਕਿ ਉਹ ਜਿਹੜਾ ਪੰਥ ਦਾ ਪ੍ਰਚਾਰ ਨਿਰੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਉਹ ਨਹੀਂ ਦੱਸਦੇ। ਅੱਧੇ ਕੁ ਸੰਤਾਂ ਨੇ ਤੇ ਦੁਨੀਆ ਲੀਨ ਕੀਤੀ ਧਾਰਨਾ 'ਚ। ਗੁਰੂ ਗੋਬਿੰਦ ਸਿੰਘ ਤੱਕ ਤੇ ਉਹਦੇ ਪਰਿਵਾਰ ਤੱਕ ਤੇ ਉਹ ਪਹੁੰਚਣ ਹੀ ਨਹੀਂ ਦਿੰਦੇ ਸੰਗਤ ਨੂੰ। ਇਸ ਕਰਕੇ ਸੰਗਤ ਨੂੰ ਵੀ ਸੋਚਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਸਭਾ ਸ੍ਰੀ ਫ਼ਤਹਿਗੜ੍ਹ ਸਾਹਿਬ, ਪਾਵਨ ਪਵਿੱਤਰ ਧਰਤੀ, 26, 27, 28 ਨੂੰ, 29 ਨੂੰ ਜਿੱਥੇ ਕਿ ਸ਼ਹੀਦੀ ਸਭਾ ਭਰਦੀ ਹੈ ਤੇ ਅੱਜ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਪਹੁੰਚੇ ਹਾਂ। KHANNA Times TV ਦੀ ਟੀਮ ਪਹੁੰਚੀ ਹੈ ਤੇ ਅੱਜ ਪਹੁੰਚੇ ਹਾਂ ਕਿਉਂਕਿ 29 ਤਰੀਕ ਨੂੰ ਮਹੱਲਾ ਕੱਢਿਆ ਜਾਣਾ, ਨਿਹੰਗ ਸਿੰਘਾਂ ਦਾ ਮਹੱਲਾ ਕੱਢਿਆ ਜਾਣਾ ਹੈ ਤੇ ਉਸ ਨੂੰ ਲੈ ਕੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਚੌਂਤਾ ਕਲਾਂ ਵਾਲੇ 96 ਕਰੋੜੀ ਸਾਡੇ ਨਾਲ ਮੌਜੂਦ ਨੇ ਤੇ ਵਿੱਚ ਗੱਲਬਾਤ ਕਰਾਂਗੇ, ਵਿਚਾਰਾਂ ਕਰਦੇ ਹਾਂ ਵੀ ਸੰਗਤ ਨੂੰ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਜੀ ਨੇ ਜਿਹੜੇ ਸਾਨੂੰ ਰਾਹਾਂ ਦੇ ਉੱਪਰ ਚੱਲਣ ਦੀ ਸਿੱਖਿਆ ਦਿੱਤੀ ਹੈ, ਵੀ ਅੱਜ ਸਾਡੀ ਕੌਮ ਉਸ ਰਾਹਾਂ ਤੇ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਬਿਆਂ ਨੇ ਸਾਡੇ ਲਈ ਸੁਨੇਹਾ ਦਿੱਤੇ, ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਕਿ ਅੱਜ ਜਿਹੜੀ ਸਾਡੀ ਕੌਮ ਹੈ ਉਸ ਰਾਹਾਂ ਦੇ ਉੱਪਰ ਚੱਲ ਰਹੀ ਹੈ?
ਦੇਖੋ, ਪਹਿਲਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਕੌਮ ਦੀ ਗੱਲ ਆ, ਅੱਜ ਦੇਖੋ ਪਹਿਲੋਂ ਆਪਾਂ ਸ਼ਹੀਦੀ ਜੋੜ ਮੇਲਾ ਮਨਾ ਕੇ ਆਏ ਆ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ, ਚਮਕੌਰ ਗੜ੍ਹੀ ਦੇ ਸਾਰੇ ਸ਼ਹੀਦ ਸਿੰਘ ਹਨਾ। ਉੱਥੋਂ ਪੜਾਉ ਪੜਾਈ ਅੱਜ ਜਿਹੜਾ 4 ਦਿਨ ਤੋਂ ਫ਼ਤਹਿਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਦੇਖੋ, ਸਾਡੇ ਏਡੇ ਏਡੇ ਵੱਡੇ ਸ਼ਹੀਦ, ਬੱਚਾ ਬੱਚਾ ਸਾਡਾ ਸ਼ਹੀਦੀਆਂ ਕੁਰਬਾਨੀਆਂ ਦੇ ਨਾਲ ਭਰਿਆ ਹੋਇਆ। ਸਾਡੀ ਕੌਮ ਨੂੰ ਸੋਚਣ ਦੀ ਲੋੜ ਏ। ਜੇ ਅੱਜ ਵੀ ਕੌਮ, ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਵੀ ਜੇ ਅਸੀਂ ਏਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕੁਰਬਾਨੀ ਨੂੰ, ਏਡੇ ਵੱਡੇ ਇਤਿਹਾਸ ਨੂੰ ਅੱਜ ਵੀ ਸਾਡੀ ਕੌਮ ਜੇ ਭੁੱਲੀ ਬੈਠੀ ਏ, ਇਹੋ ਜਿਹੀ ਬੇਵਕੂਫ ਕੌਮ ਕੋਈ ਨਹੀਂ ਹੋ ਸਕਦੀ।
ਬਾਬਾ ਜੀ, ਤੇ ਹੁੱਲੜਬਾਜ਼ੀ ਕਰਦੇ ਨੇ ਟਰੈਕਟਰਾਂ ਉੱਪਰ, ਵੱਡੇ ਵੱਡੇ ਡੀਜੇ ਲਾਉਂਦੇ ਨੇ, ਗਾਣੇ ਲਾਉਂਦੇ ਨੇ, ਮਤਲਬ ਕਿ ਸਿਰਾਂ ਦੇ ਉੱਪਰ ਟੋਪੀਆਂ ਪਾ ਕੇ ਘੁੰਮਦੇ ਨੇ, ਮਤਲਬ ਕਿ ਜਾਂ ਤਾਂ ਸਮਝਾਉਣ ਦੀ ਲੋੜ ਹੈ ਇਹਨਾਂ ਨੂੰ ਜਾਂ ਸਮਝ ਨਹੀਂ ਹੈਗੀ।
ਦੇਖੋ, ਸਭ ਤੋਂ ਵੱਡੇ ਤੇ ਕੁਛ ਕੌਮ 'ਚ ਵੀ ਕਮੀ ਹੈ। ਸਾਡਾ ਪੰਜਾਬ ਦੇਖੋ, ਅਸੀਂ ਕਿਸੇ ਪਾਸੇ ਨੂੰ ਤੁਰ ਪਏ ਨੇ। ਜੇ ਰਾਜਨੀਤੀ ਲਾ ਲਓ, ਉਹ ਰਾਜਨੀਤੀ ਤੱਕ ਸੀਮਤ ਹੈ। ਜੇ ਸਾਡੇ ਪੰਥ ਦੇ ਕੋਈ ਠੇਕੇਦਾਰ ਆ, ਸੰਪਰਦਾਵਾਂ ਹੈ, ਸਿਰਫ ਉਹਨਾਂ ਨੂੰ ਆਪਣੀਆਂ ਸੰਪਰਦਾਵਾਂ ਬਚਾਉਣ ਤੱਕ ਮਤਲਬ ਹੈ ਵੀ ਸਾਡੀਆਂ ਸੰਪਰਦਾ, ਸਾਡਾ ਢਾਂਚਾ, ਸਾਡੀ ਜਾਇਦਾਦਾਂ ਇੱਥੋਂ ਤੱਕ ਸੀਮਿਤ ਰਹਿ ਗਏ, ਨਾ ਕਿ ਉਹ ਜਿਹੜਾ ਪੰਥ ਦਾ ਪ੍ਰਚਾਰ ਨਿਰੋਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਉਹ ਨਹੀਂ ਦੱਸਦੇ। ਅੱਧੇ ਕੁ ਸੰਤਾਂ ਨੇ ਤੇ ਦੁਨੀਆ ਲੀਨ ਕੀਤੀ ਧਾਰਨਾ 'ਚ, ਗੁਰੂ ਗੋਬਿੰਦ ਸਿੰਘ ਤੱਕ ਤੇ ਉਹਦੇ ਪਰਿਵਾਰ ਤੱਕ ਤੇ ਉਹ ਪਹੁੰਚਣ ਹੀ ਨਹੀਂ ਦਿੰਦੇ ਸੰਗਤ ਨੂੰ। ਇਸ ਕਰਕੇ ਸੰਗਤ ਨੂੰ ਵੀ ਸੋਚਣ ਦੀ ਲੋੜ ਏ। ਜਿਹੜੇ ਸਾਡੇ ਆਪਣੇ ਦਿਹਾੜੇ ਨੇ, ਦੇਖੋ ਇਤਿਹਾਸ ਦੇਖ ਕੇ ਸਾਨੂੰ ਖਾਲਸਾ ਪੰਥ ਦੇਖੋ ਕਿਵੇਂ ਵਿਚਰ ਰਿਹਾ, ਕਿਵੇਂ ਬੈਠਾ ਇੰਨੇ ਦਿਨ ਦਾ ਨਾ, ਉਸ ਤਰ੍ਹਾਂ ਸੰਗਤ ਕਿਵੇਂ ਲੰਗਰ ਚੱਲਦੇ ਨੇ, ਵੀ ਅਸੀਂ ਇੱਕ ਸਿੱਖੀਏ, ਸੇਧ ਲਈਏ ਵੀ ਅਸੀਂ ਯਾਰ ਆਪਣੇ ਸ਼ਹੀਦਾਂ ਨੂੰ ਯਾਦ ਕਿਵੇਂ ਕਰਨਾ ਹੈ। ਇਕੱਲੇ ਅਸੀਂ ਮੱਥਾ ਟੇਕਣ ਤੱਕ ਸੀਮਿਤ ਨਾ ਰਹੀਏ। ਹੁਣ ਇੱਥੇ ਲੰਗਰ ਲਾਏ ਆ, ਲੰਗਰ ਲਾਉਣ ਤੋਂ ਬਾਅਦ ਸਾਰਿਆਂ ਨੇ ਭੁੱਲ ਜਾਣਾ। ਉਹੀ ਵਾਲ ਕੱਟੇ ਹੋਣੇ, ਕੰਨਾਂ 'ਚ ਮੁੰਦਰਾਂ ਹੋਣੀਆਂ, ਕਈ ਮੁੰਡਿਆਂ ਦੇ ਹੱਥਾਂ 'ਚ ਜਰਦੇ ਹੋਣੇ ਆ। ਯਾਰ, ਤੁਸੀਂ ਇੱਥੋਂ ਇਹ ਲੈਣ ਆਏ ਸੀ, ਲੰਗਰ ਲਾਉਣ ਦਾ ਫਾਇਦਾ ਕੀ ਆ? ਜੇ ਅਸੀਂ ਕੁਝ ਲੈਣਾ ਇੱਥੋਂ ਸਿੱਖੀਏ, ਸਿੱਖੀਏ ਵੀ ਬਾਬਾ ਜ਼ੋਰਾਵਰ ਸਿੰਘ ਨੇ ਕੁਰਬਾਨੀ ਕਾਹਦੇ ਲਈ ਕੀਤੀ ਸੀ, ਬਾਬਾ ਫਤਿਹ ਸਿੰਘ ਜੀ 7 ਸਾਲ ਦੇ ਕਿਉਂ ਸ਼ਹੀਦ ਹੋਏ ਸੀ, ਅਸੀਂ ਇਹ ਸੇਧ ਨਹੀਂ ਲੈਂਦੇ, ਅਸੀਂ ਸਿਰਫ ਲੰਗਰਾਂ ਤੱਕ ਤੇ ਜਾਂ ਮੱਥਾ ਟੇਕਣ ਤੱਕ ਸੀਮਿਤ ਰਹਿ ਗਏ ਅਸੀਂ।
ਜਿਸ ਧਰਤੀ ਦਾ ਇਤਿਹਾਸ ਦੇਖੀਏ, ਇੱਕ ਵਿਲੱਖਣ ਇਤਿਹਾਸ ਹੈ, ਸਭ ਤੋਂ ਮਹਿੰਗੀ ਧਰਤੀ ਵੀ ਹੈ ਸ਼੍ਰੀ ਜੋਤੀ ਸਰੂਪ ਸਾਹਿਬ ਦੀ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਅੱਜ ਦੇ ਦਿਨ ਜਦੋਂ ਉਹਨਾਂ ਨੂੰ ਦੁੱਧ ਵੀ ਪਿਲਾਇਆ ਸੀਗਾ ਇਤਿਹਾਸ ਦੇ ਵਿੱਚ ਜੀ।
ਦੇਖੋ, ਉਹੀ ਬਾਬਾ ਮੋਤੀ ਮਹਿਰਾ ਜੀ ਦੀ ਕੁਰਬਾਨੀ ਨੂੰ ਲਾ ਲਓ ਤੁਸੀਂ, ਦੇਖੋ ਉਹਦਾ ਸਾਰਾ ਪਰਿਵਾਰ ਕੋਹਲੂ ਚ ਪੀੜਤਾ ਉਸ ਟਾਈਮ ਦੀ ਜ਼ਾਲਮ ਸਰਕਾਰ ਨੇ, ਹਨਾ। ਸਾਡੇ ਲੋਕ ਹਜੇ ਵੀ ਦੇਖ ਲਓ ਕਿੱਥੇ ਖੜੇ ਆ। ਤੁਸੀਂ ਹੁਣ ਉੱਥੇ ਗੁਰੂ ਘਰ ਗਏ ਸੀ, ਕਿੰਨਾ ਰੋਲਾ ਪਿਆ ਉੱਥੇ।
ਹਾਂਜੀ।
ਲੋਕੀ ਕੁਰਸੀਆਂ ਲਾ ਲਾ, ਮੇਜ਼ ਲਾ ਲਾ ਕੇ, ਕੁਛ ਹੁਣ ਮੀਡੀਆ 'ਚ ਜਾਤਾਂ ਪਾਤਾਂ 'ਚ ਪਿੰਡਾਂ 'ਚ ਕਿੰਨਾ ਰੋਲਾ ਪੈ ਰਿਹਾ। ਇੱਕ ਬੀਬੀ ਮੀਡੀਆ 'ਚ ਫਿਰਦੀ ਪਿੰਡਾਂ 'ਚ, ਦੇਖੋ ਕਿੰਨਾ ਗਾਹ ਪੈ ਰਿਹਾ ਥਾਂ ਥਾਂ ਤੇ। ਵੀ ਅਸੀਂ ਇਹਨਾਂ ਚੀਜ਼ਾਂ 'ਚ ਵੰਡਤੇ, ਖਾਸ ਕਰਕੇ ਕਿ ਸਾਡੀ ਜਿਹੜੀਆਂ ਸੰਪਰਦਾਵਾਂ ਹੈ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਨੇ ਬੜਾ ਗੰਦ ਪਾਇਆ ਪਿਆ। ਕਿਸੇ ਤੁਸੀਂ ਜਿਹੜੇ ਸਾਡੇ ਮੀਡੀਆ ਵਾਲੇ ਨਾ, ਤੁਸੀਂ ਵੀਰ ਇੱਕ ਗੱਲ ਧਿਆਨ ਦਿਓ, ਸਾਰੇ ਹੋਰ ਪਾਸੇ ਨੂੰ ਅਸੀਂ ਸਾਰੇ ਭੱਜਦੇ ਆ, ਪਰ ਇਹਨਾਂ ਜਿਹੜੇ ਸੰਪਰਦਾਵਾਂ ਦੇ ਜਿਹੜੇ ਠੇਕੇਦਾਰ ਏ, ਇਹਨਾਂ ਦੀ ਕੋਈ ਇੰਟਰਵਿਊ ਨਹੀਂ ਲੈਂਦਾ ਵੀ ਅਸੀਂ ਕੀ ਕਰ ਰਹੇ ਹਾਂ। ਉਹੀ ਗੱਲ ਕਰਦੇ ਨਾ, ਦੇਖੋ ਸਾਡੀ ਇਹ ਸੰਪਰਦਾ ਨਿਹੰਗ ਸਿੰਘ ਜਥੇਬੰਦੀਆਂ 'ਚ ਇਸ ਟਾਈਮ ਹੀ ਅੰਮ੍ਰਿਤ ਦੇ ਦੋ ਬਾਟੇ ਹੁੰਦੇ ਕਈ ਜਥੇਬੰਦੀਆਂ 'ਚ। ਇਸ ਟਾਈਮ ਦੇਖੋ ਕਿਹੜਾ ਵਕਤ ਚੱਲਦਾ ਪਿਆ, ਕਿਹੜਾ ਮਾਹੌਲ। ਫ਼ਤਹਿਗੜ੍ਹ ਸਾਹਿਬ ਦੀ ਅੱਜ ਦੀ ਧਰਤੀ ਤੇ ਤੁਸੀਂ ਦੇਖ ਲਓ, ਕਈ ਜਥੇਬੰਦੀਆਂ 'ਚ ਦੋ ਬਾਟਿਆਂ 'ਚ ਅੰਮ੍ਰਿਤ ਛਕਾਇਆ ਜਾਊਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਪਰ ਜਾਤ ਪਾਤ ਖਤਮ ਕਰਤੀ ਸੀਗੀ।
ਦੇਖੋ, ਉਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀ ਨਹੀਂ ਕੀਤਾ ਸਾਡੇ ਲਈ, ਤੇ ਸਾਡੀਆਂ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਹਜੇ ਵੀ ਕਈ ਕਿੱਥੇ ਖੜੀ ਹੈ, ਕਈ ਸੰਤ ਸਮਾਜ 'ਚ ਵੀ ਇਹੀ ਕੰਮ ਹੋ ਰਿਹਾ। ਕਿਉਂਕਿ ਜੇ ਅਸੀਂ ਜਾਤ ਪਾਤ ਦਾ ਧੌਣ 'ਚ ਕਿੱਲਾ ਲੈ ਕੇ ਨਿਹੰਗ ਸਿੰਘ ਬਣਨਾ ਹੈ ਤੇ ਜਾਂ ਸੰਤ ਬਣਨਾ ਹੈ, ਤੇ ਸਾਨੂੰ ਕੋਈ ਮੇਰੇ ਖਿਆਲ ਬਣਨ ਦੀ ਲੋੜ ਨਹੀਂ। ਉਹਦੇ ਨਾਲੋਂ ਤਾਂ ਤੁਸੀਂ ਬਹੁਤ ਥੱਲੇ ਵਾਲੇ ਗਰਾਊਂਡ ਤੇ ਬੈਠੇ, ਬੇੜਾ ਗਰਕ ਕਰਤਾ ਸਿੱਖੀ ਦਾ ਇਹਨਾਂ ਲੋਕਾਂ ਨੇ।
ਨੌਜਵਾਨਾਂ ਨੂੰ ਖਾਸ ਤੌਰ ਤੇ ਸ਼ਹੀਦੀ ਸਭਾ ਦੇ ਕਿਸ ਤਰ੍ਹਾਂ ਬਣ ਕੇ ਆਉਣਾ ਚਾਹੀਦਾ, ਇੱਕ ਵਾਰ ਦੱਸਣਾ ਚਾਹੋਗੇ ਨੌਜਵਾਨਾਂ ਨੂੰ?
ਦੇਖੋ, ਨੌਜਵਾਨਾਂ ਨੂੰ ਇਹੀ ਅਪੀਲ ਹੈ, ਤੁਸੀਂ ਦੇਸ਼ ਦਾ ਭਵਿੱਖ ਜੇ, ਪੰਜਾਬ ਦਾ, ਲੋਕਾਂ ਦੀ ਆਸ ਹੁੰਦੀ ਬੱਚਿਆਂ ਤੇ, ਨੌਜਵਾਨਾਂ ਤੇ, ਵੀ ਤੁਸੀਂ ਕੌਮ ਨੂੰ ਖਤਮ ਨਾ ਕਰੋ, ਆਪਣੇ ਵਿਰਸੇ ਨੂੰ ਭੁੱਲ ਕੇ ਵਾਪਸ ਆਓ। ਹੁਣ ਅੱਜ ਕੱਲ੍ਹ ਕਈ ਲੋਕਾਂ ਦਾ ਰੁਝਾਨ ਈਸਾਈਆਂ ਵੱਲ, ਕ੍ਰਿਸਚਨਾਂ ਵੱਲ, ਦੇਖੋ ਉਹਨਾਂ ਦਾ ਧਰਮ ਮੰਨਣ ਵਧੀਆ ਗੱਲ ਆ, ਪਰ ਤੁਸੀਂ ਇੱਕ ਆਪਣੇ ਪਿਓ ਦੇ ਹੋ ਕੇ ਅਸੀਂ ਆਪਣੇ ਹਰਾਮ ਦੇ ਨਾ ਬਣੀਏ। ਜਿਹੜਾ ਬੰਦਾ ਇੱਕ ਪੈਸੇ ਲਈ ਵਿਕਾਊ ਹੁੰਦਾ, ਆਪਣਾ ਧਰਮ ਛੱਡਦਾ ਹੈ ਜਾਂ ਆਪਣੀ ਸਿੱਖੀ ਤੋਂ ਬਾਹਰ ਜਾ ਕੇ ਕ੍ਰਿਸਚਨ ਢੋਲ ਵਜਾ ਪਿੰਡਾਂ ਦੇ ਵਿੱਚ ਰਹਿ, ਉਹਨਾਂ ਲੋਕਾਂ ਨੂੰ ਵੀ ਸ਼ਰਮ ਆਉਣ ਦੀ ਲੋੜ ਹੈ। ਸ਼ਰਮ ਕਰੋ ਯਾਰ, ਤੁਸੀਂ ਆਪਣੇ ਪਿਓ ਨੂੰ ਛੱਡ ਕੇ ਕਿਉਂ ਹਰਾਮ ਦੇ ਬਣਦੇ ਜੇ? ਪਿਓ ਇੱਕ ਹੁੰਦਾ, ਨਾ ਆਪ ਹਰਾਮ ਦੇ ਬਣੋ। ਆਪਣੇ ਕੁਰਬਾਨੀਆਂ ਦੇਖੋ, ਆਪਣੇ ਇਤਿਹਾਸ ਨਾਲ ਜੁੜੀਏ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਵੇਖ ਲਓ, ਆਪਣਾ ਧਰਮ ਨਹੀਂ ਛੱਡਿਆ ਤੇ ਆਪਣੀਆਂ ਜਾਨਾਂ ਨਿੱਕੀਆਂ ਨਿੱਕੀਆਂ ਨੇ ਵਾਰਤੀਆਂ। ਕਿਹਦੇ ਲਈ? ਸਾਡੇ ਲਈ। ਦਸਵੇਂ ਪਾਤਸ਼ਾਹ ਨੇ ਰਾਜ ਭਾਗ ਸਾਰਾ ਕੁਝ ਹੀ ਸਾਡੇ ਲਈ ਖਤਮ ਕਰਤਾ ਵੀ ਇਹ ਕੌਮ ਖੜ ਜੇ। ਇੱਕ ਭਾਰਤ ਦੇਸ਼ ਨੂੰ ਰੱਖ ਲਿਆ ਦਸਵੇਂ ਪਾਤਸ਼ਾਹ ਨੇ ਕੁਰਬਾਨੀ ਕਰਕੇ। ਸਾਡਾ ਭਾਰਤ ਕੀ ਕਰ ਰਿਹਾ? ਹੁਣ ਹਿੰਦੂ ਲੋਕ ਵੀ ਜਾਗਦੇ ਪਏ ਆ, ਸਨਾਤਨੀ ਵੀ ਜਾਗਣ ਦੇ ਆ, ਨਹੀਂ ਵੀ ਸਿੱਖ ਧਰਮ 'ਚ ਸਾਡੇ ਲਈ ਕੁਰਬਾਨੀ ਹੋਈ ਹੈ, ਜਾਗਣ ਦੀ ਲੋੜ ਹੈ।
ਮੈਨੂੰ ਲੱਗਦਾ ਸ਼ਾਇਦ ਉਹ ਸੁਧਰ ਜਾਣਗੇ, ਪਰ ਸਾਡੇ ਸਿੱਖਾਂ ਨੂੰ ਅਕਲ ਆਉਣੀ ਬੜੀ ਔਖੀ ਹੈ।
ਜਾਗਰੂਕਤੀ ਆਊਗੀ ਕਦੋਂ?
ਜਾਗਰੂਕਤੀ ਉਹੀ ਕਹਿ ਰਹੇ, ਜਾਗਰੂਕਤੀ ਸਾਡੇ ਬਾਬਿਆਂ ਨੂੰ ਨਹੀਂ ਆ ਰਹੀ, ਜਿਨ੍ਹਾਂ ਨੂੰ ਅਸੀਂ ਮੱਥੇ ਟੇਕਦੇ, ਕਿਸੇ ਨੂੰ ਪੰਥ ਪਾਤਸ਼ਾਹ ਕਿ ਰੱਬ ਜੀ, ਉਹਨਾਂ ਨੂੰ ਅਕਲ ਹੀ ਨਹੀਂ ਆ ਰਹੀ ਅਜੇ ਤੱਕ। ਉਹੀ ਜਾਤਾਂ ਪਾਤਾਂ 'ਚ ਧੌਣ 'ਚ ਕਿੱਲੇ ਲਾ ਕੇ ਫਿਰਦੇ ਨੇ। ਜਿੰਨਾ ਚਿਰ ਤੱਕ ਉਹੀ ਅਕਲ ਨਹੀਂ ਆਏਗੀ, ਪਿੰਡਾਂ 'ਚ ਦੋ ਦੋ ਗੁਰਦੁਆਰੇ, ਚਾਰ ਚਾਰ ਸ਼ਮਸ਼ਾਨ ਘਾਟ, ਜਿੰਨਾ ਚਿਰ ਤੱਕ ਅਸੀਂ ਸਿੱਖ ਕੌਮ ਜੇ ਖੜੀ ਕਰਨੀ ਆ, ਪੰਥ ਖੜਾ ਕਰਨਾ, ਖਾਲਸਾ ਰਾਜ ਦੀ ਗੱਲ ਕਰਨੀ ਆ, ਤੇ ਸਾਨੂੰ ਜਾਤਾਂ ਪਾਤਾਂ ਦਾ ਧੌਣ ਚੋਂ ਕਿੱਲਾ ਕੱਢ ਕੇ ਤੇ ਸਾਰਿਆਂ ਨੂੰ ਇੱਕ ਰਾਹ ਦੇ ਵਿੱਚ ਦੀ ਚੱਲਣ ਦੀ ਲੋੜ ਹੈ। ਸਿਰਫ ਇੱਕ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਰੰਪਰਾ ਚਲਾਈ, ਇਹਨੇ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਸਾਨੂੰ ਇਹ ਸੋਚਣ ਦੀ ਲੋੜ ਹੈ। ਤੇ ਜੇ ਅਸੀਂ ਉਹੀ ਜਾਤਾਂ ਪਾਤਾਂ 'ਚ ਹਜੇ ਵੀ ਵੜੇ ਆ, ਇੱਕ ਬਾਣੇ ਪਾ ਕੇ, ਇੱਕ ਜਿਹੜੇ ਮਹਾਰਾਜ ਦੇ ਫਰਲੇ ਛੱਡ ਕੇ, ਜਾਂ ਇਹ ਜਿਹੜੇ ਵੱਡੇ ਸੰਪਰਦਾਂ ਦੇ ਸੰਤ ਬਣ ਕੇ, ਤੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ।
ਪਰ ਬਾਬਾ ਜੀ, ਇੱਕ ਸਵਾਲ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਸ਼ਬਦ ਨੇ, ਉਹ ਗੁਰਬਾਣੀ ਦੇ ਵਿੱਚੋਂ ਪ੍ਰਚਾਰ ਕਰਦੇ ਨੇ, ਪਰ ਫਿਰ ਵੀ ਜਾਤ ਪਾਤ ਦੀ ਗੱਲ ਕਿਉਂ ਆ ਜਾਂਦੀ ਹੈ? ਤੁਸੀਂ ਬਾਰ-ਬਾਰ ਸਵਾਲ ਕਰ ਰਹੇ ਹੋ ਵੀ ਜਾਤ ਪਾਤ ਦੀ ਗੱਲ ਕਰਦੇ ਨੇ ਉਹ।
ਦੇਖੋ, ਅਸੀਂ ਪੁੱਛਾਂਗੇ ਉਹਨਾਂ ਨੂੰ, ਨਹੀਂ ਦੱਸਣਗੇ। ਮੈਂ ਤਾਂ ਕਹਿੰਦਾ ਤੁਸੀਂ ਮੀਡੀਆ ਵਾਲੇ ਦੋ ਚਾਰ ਵੀਰ ਜਾਓ, ਤੁਸੀਂ ਇਹ ਪੁੱਛੋ ਵੀ ਤੁਸੀਂ ਦੋ ਬਾਟੇ ਅੰਮ੍ਰਿਤ ਦੇ ਕਿਉਂ ਕਰਦੇ ਜੇ? ਇੱਕ ਇਹਨਾਂ ਨੇ ਇੰਨਾ ਸਾਡੇ ਨਿਹੰਗ ਸਿੰਘਾਂ 'ਚ ਇੰਨਾ ਵੱਡਾ ਢਕਵੰਜ, ਐਡਾ ਪਖੰਡ ਆ। ਕੋਈ ਗੱਲ ਹੋਏਗੀ, ਅਸੀਂ ਜੀ ਵਿਵੇਕ ਦਾ ਪਹਿਰਾ। ਕੋਈ ਕਿਸੇ ਵੇਲੇ ਵੀ ਇਤਿਹਾਸ ਦੇ ਦਸਵੇਂ ਪਾਤਸ਼ਾਹ ਨੇ ਵਿਵੇਕ ਦਾ ਪਹਿਰਾ ਨਹੀਂ ਸੀ, ਸੋਧ ਦਾ ਪਹਿਰਾ ਸੀਗਾ। ਸੋਧ ਦਾ ਵੀ ਸੁੱਚਮ ਦਾ ਪਹਿਰਾ। ਵਿਵੇਕ ਦੇ ਨਾਂ ਤੇ ਐਸਾ ਪਖੰਡ ਆ, ਉੱਥੇ ਉਹਨਾਂ ਨੇ ਇਹ ਵੇਖਣਾ ਵੀ ਕਿਹੜੀ ਜਾਤ ਦਾ ਬੰਦਾ ਲੰਗਰ 'ਚ ਕੰਮ ਕਰ ਸਕਦਾ।
ਤੁਸੀਂ ਥੋੜਾ ਕਲੀਅਰ ਕਰ ਦਿਓ, ਵਿਵੇਕ ਔਰ ਸੋਧ ਦੇ ਵਿੱਚ ਡਿਫਰੈਂਸ ਕੀ ਹੈ?
ਸੋਧ ਦਾ ਇਹ ਫਰਕ ਹੈ ਵੀ ਸਰਬਲੋ ਦੇ ਭਾਂਡੇ ਰੱਖੋ ਵਧੀਆ ਤੇ ਸਾਫ ਸੁਥਰਾ ਪ੍ਰਸ਼ਾਦਾ ਪਕਾਓ, ਜਿਹੜੇ ਗੁਰਸਿੱਖ ਬੰਦੇ ਹੋਣ, ਕੋਈ ਗਲਤ ਨਸ਼ਾ ਨਾ ਕਰਦੇ ਹੋਣ, ਬੀੜੀ ਤੰਬਾਕੂ ਜਿਹੋ ਵਰਤੋਂ ਨਾ ਕਰਦੇ ਹੋਣ, ਉਹਨੂੰ ਕਹਿੰਦੇ ਸੋਧ ਦਾ ਪਹਿਰਾ। ਸਰਬਲੋ ਦੇ ਭਾਂਡੇ ਤੇ ਗੁਰਸਿੱਖ ਬੰਦਾ ਪ੍ਰਸ਼ਾਦਾ ਪਕਾਵੇ। ਪਰ ਲੇਕਿਨ ਇਹਨਾਂ ਨੇ ਜਾਤ ਪਾਤ ਦਾ ਕਿੱਲਾ ਰੱਖ ਕੇ ਇਹਨਾਂ ਨੇ ਇਹ ਵੇਖਣਾ ਵੀ ਉੱਚੀ ਜਾਤ ਦਾ ਕਿਹੜਾ, ਉਹ ਵਿਵੇਕ ਦਾ ਪਖੰਡ ਕਰਕੇ ਉਹ ਇਹਨਾਂ ਨੇ ਲੰਗਰ 'ਚ ਵਾੜਤੇ, ਗਰੀਬ ਲੋਕ ਵਿਚਾਰੇ ਲੰਗਰਾਂ 'ਚੋਂ ਕੱਢਤੇ। ਹੁਣ ਤੁਸੀਂ ਮਾਝਾ ਏਰੀਆ ਦੇਖ ਲਓ, ਸਭ ਤੋਂ ਜ਼ਿਆਦਾ ਮਾਝਾ ਏਰੀਆ ਈਸਾਈ ਬਣਦਾ ਪਿਆ। ਕਿਉਂ ਬਣਦਾ ਪਿਆ? ਉਧਰ ਜਿਹੜੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਸੰਪਰਦਾਵਾਂ ਹੈ, ਉਹਨਾਂ 'ਚ ਜਾਤ ਪਾਤ ਇੰਨੀ ਜ਼ਿਆਦਾ ਹੈਵੀ ਕਰ ਲਈ ਉਹਨਾਂ ਨੇ, ਸਿਰਫ ਇੱਕ ਆਪਣੇ ਤੱਕ ਸੀਮਤ ਰੱਖ ਲਿਆ ਉਹਨਾਂ ਨੇ ਲੋਕਾਂ ਨੂੰ। ਜਿਹੜੇ ਕੋਈ ਲੋਕ ਉੱਚੇ ਆ ਉਹਨਾਂ ਨੂੰ ਨਾਲ ਜੋੜ ਲਿਆ, ਦੂਜਿਆਂ ਨੂੰ ਪਿੱਛੇ ਧੱਕਤਾ। ਗੱਲ ਕਰਨਗੇ ਖਾਲਸਾ ਰਾਜ ਦੀ। ਇਸ ਕਰਕੇ ਉਹ ਕੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸੇਧ ਦੇ ਰਹੇ, ਕੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਉਹ ਮਰਯਾਦਾ ਮੰਨ ਰਹੇ ਆ, ਕੀ ਉਹਦੇ ਸਿਧਾਂਤਾਂ ਤੇ ਚੱਲਦੇ ਪਏ ਆ? ਦੱਸੋ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਿਆਂ ਨੂੰ ਇੱਕ ਕਰਕੇ ਪੰਥ ਖਾਲਸੇ ਦੀ ਨੀਂਹ ਰੱਖੀ,
ਨਹੀਂ ਰੱਖੀ।
ਤੇ ਇਹ ਕੀ ਕਰ ਰਹੇ ਆ? ਅਸੀਂ ਤੁਹਾਡੇ ਮੀਡੀਆ ਅੱਗੇ ਵੀ ਬੇਨਤੀ ਕਰਦੇ ਹਾਂ ਸਾਰੇ ਅੱਗੇ ਵੀ ਅਸੀਂ ਹੁਣ ਮਖੂ ਸਾਹਿਬ ਉੱਥੇ ਕਿੰਨਾ ਰੋਲਾ ਪਾਇਆ ਲੁਧਿਆਣੇ ਉਹਨਾਂ ਨੇ, ਹਨਾ, ਵਧੀਆ ਗੱਲ ਹੈ, ਪਾਉਣਾ ਚਾਹੀਦਾ ਜਿਹੜਾ ਬੰਦਾ ਗਲਤ ਆ। ਪਰ ਅਸੀਂ ਇਹਨਾਂ ਸੰਪਰਦਾਵਾਂ ਦੇ ਖਿਲਾਫ, ਇਹ ਜਿਹੜੇ ਗੈਂਗਵਾਰ ਇਕੱਠਾ ਹੋਇਆ, ਇਹਨਾਂ ਦੇ ਖਿਲਾਫ ਕਦੋਂ ਅਸੀਂ ਬੋਲਾਂਗੇ ਮੀਡੀਆ ਵਾਲੇ?
ਸਾਨੂੰ ਇਕੱਠੇ ਹੋ ਕੇ ਇਹਨਾਂ ਦੇ ਖਿਲਾਫ ਵੀ ਜ਼ਰੂਰ ਇਹਨਾਂ ਨੂੰ ਨੱਥ ਪਾਉਣ ਦੀ ਲੋੜ ਬੜੀ ਵੱਡੀ।
ਇੱਕ ਬਾਣੇ ਦੇ ਰੂਪ ਵਿੱਚ ਹਰਜੀਤ ਸਿੰਘ ਦੇ ਇੱਕ ਉਹਨਾਂ ਦੇ ਉੱਪਰ ਰੇਪ ਦੇ ਵੀ ਇਲਜ਼ਾਮ ਲੱਗਦੇ ਨੇ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ? ਕਿਉਂਕਿ ਗੁਰੂ ਦਾ ਬਾਣਾ ਪਾਇਆ ਹੈ ਉਹਨਾਂ ਨੇ।
ਦੇਖੋ, ਬੀਬੀ ਸਾਡੇ ਕੋਲ ਵੀ ਆ ਕੇ ਮੋਹਾਲੀ ਰੋਈ ਜਿਹੜੀ ਹਰਜੀਤ ਸਿੰਘ ਬਾਰੇ, ਜਿਹਨੇ ਕਹਿੰਦਾ ਰੇਪ ਕੀਤਾ ਸਾ, ਧੱਕਾ ਕੀਤਾ।
ਹਾਂਜੀ।
ਦੇਖੋ, ਹਰਜੀਤ ਸਿੰਘ ਨੂੰ ਵੀ ਸੋਚਣ ਦੀ ਲੋੜ ਹੈ ਯਾਰ, ਤੂੰ ਇੱਕ ਨਿਹੰਗ ਸਿੰਘ ਆ, ਤੂੰ ਗੱਲਾਂ ਕਿਹੜੀਆਂ ਕਰਦਾ? ਦੇਖੋ, ਜਿਹੜਾ ਸਾਡਾ ਪੰਥ ਆ, ਸਾਡੀ ਮਰਜ਼ਾਦਾ ਸਿਧਾਂਤ ਇਹ, ਤੁਸੀਂ ਲੰਗਰ ਲਾਉਣਾ ਲਾਓ, ਸਾਂਝਾ ਲਾਓ, ਇੱਕ ਧਰਮ ਨੂੰ ਟਾਰਗੇਟ ਨਾ ਕਰੋ ਕਿ ਅਸੀਂ ਸਿੱਖੀ ਨੂੰ ਖਰਾਬ ਕਰੀਏ, ਆਪਣੀ ਜਿਹੜੀ ਮਰਜ਼ਾਦਾ ਨੂੰ ਖਰਾਬ ਕਰੀਏ। ਬਾਬਾ ਸ਼ੇਰ ਸਿੰਘ ਜੀ ਗਿਆਨੀ ਬੁੱਢੇ ਦਲ ਦੇ ਨੇ।
ਹਾਂਜੀ ਹਾਂਜੀ।
ਦੇਖੋ, ਪਰਮਾਨੰਦ ਦੇ ਮੱਥਾ ਟੇਕਣਗੇ ਤੇ ਉਹ ਵੀ ਕਹਿੰਦੇ ਆਪਣੇ ਆਪ ਨੂੰ ਵਿਵੇਕੀ ਸਿੰਘ ਆ। ਬੁੱਢੇ ਦਲ ਦੇ ਬੜੇ ਵੱਡੇ ਉਹ ਪ੍ਰਚਾਰਕ ਨੇ, ਸਾਰੀ ਕੌਮ ਨੂੰ ਉਹਨਾਂ ਤੇ ਮਾਣ ਸੀ, ਬੁੱਢੇ ਦਲ ਦੇ ਵੱਡੇ ਵੱਡੇ ਪ੍ਰਚਾਰਕ ਗਿਆਨੀ ਸ਼ੇਰ ਸਿੰਘ। ਪਰ ਉਹ ਪਰਮਾਨੰਦ ਜਾ ਕੇ ਉਹਨਾਂ ਨੇ ਪੈਰਾਂ 'ਚ ਸਿਰ ਰੱਖਤਾ। ਇੱਕ ਤੁਸੀਂ ਆਮ ਪਖੰਡੀ ਸਾਧ ਦੇ ਪੈਰਾਂ 'ਚ ਸਿਰ ਰੱਖਦੇ ਜੇ, ਇੱਥੇ ਤੁਸੀਂ ਗਰੀਬ ਲੋਕਾਂ ਨੂੰ ਨਾਲ ਨਹੀਂ ਬਹਿਣ ਦਿੰਦੇ, ਉਹਨਾਂ ਨਾਲ ਦੋ ਦੋ ਬਾਟੇ ਤੁਸੀਂ ਅੰਮ੍ਰਿਤ ਦੇ ਕਰਦੇ ਜੇ। ਉੱਥੇ ਬਾਹਰਲੇ ਦੇਸ਼ 'ਚ ਗਏ, ਉੱਥੇ RSS ਦਾ ਕੋਈ ਉਹਦੇ ਘਰ ਜਾ ਕੇ ਉਹਨਾਂ ਨੇ ਪ੍ਰਸ਼ਾਦਾ ਟੇਬਲ ਤੇ ਬਹਿ ਕੇ ਛਕਿਆ, ਉਹਦੇ ਭਾਂਡਿਆਂ 'ਚ।
ਉਸ ਜਗ੍ਹਾ ਤੇ।
ਹਾਂ, ਉਹ ਦੱਸੋ ਉੱਥੇ ਕਿੱਥੇ ਸੋਧ ਦਾ ਪਹਿਰਾ ਸੀ? ਉੱਥੇ ਕਿਹੜਾ ਵਿਵੇਕ ਸੀ ਇਹਨਾਂ ਦਾ? ਹੁਣ ਪਰਮਾਨੰਦ ਦੇ ਗਏ, ਉਹ ਵਿਵੇਕ ਸੀਗਾ ਵੀ ਕਿਸੇ ਸਾਧ ਦੇ ਪੈਰਾਂ 'ਚ ਜਿੱਥੇ RSS ਵਾਲਾ ਕੁਰਸੀ ਲਾ ਕੇ ਬਹਿੰਦਾ ਤੇ ਤੂੰ ਆਪਣਾ ਬਾਣਾ, ਸਿੱਖ ਕੌਮ ਦੀ ਪੱਗ ਜਾ ਕੇ ਉਹਦੇ ਪੈਰਾਂ 'ਚ ਰੱਖਤੀ।
ਸ਼ਾਇਦ ਆਮ ਬੰਦੇ ਨੂੰ ਜਾਣ ਦੇ ਉੱਥੇ ਇਜਾਜ਼ਤ ਵੀ ਨਾ ਹੋਵੇ।
ਦੇਖ ਲਓ, ਉਹੀ ਨਾ RSS ਦਾ ਗੁਰੂ ਉਹਦੇ ਸਾਹਮਣੇ ਕੁਰਸੀ ਡਾਹ ਕੇ ਬਹਿੰਦਾ, ਜਿਹੜੇ ਉਹਨਾਂ ਦੇ ਲੀਡਰ ਆਉਂਦੇ ਆ, ਤੇ ਕਈ ਮੋਨੇ ਘੋਨਿਆਂ ਦੇ ਪੈਰਾਂ 'ਚ ਉਹ ਆਪ ਬਹਿੰਦਾ। ਤੇ ਸਾਡੀ ਇੱਕ ਐਡੇ ਵੱਡੇ ਪੰਥ ਦਾ ਪ੍ਰਚਾਰਕ ਹੋਵੇ ਨਿਹੰਗ ਸਿੰਘ ਜਥੇਬੰਦੀਆਂ ਦਾ, ਖਾਸ ਕਰਕੇ ਬੁੱਢੇ ਦਲ ਦਾ, ਇਹ ਬਾਬਾ ਬਲਬੀਰ ਸਿੰਘ ਨੂੰ ਵੀ ਸਟੈਂਡ ਲੈਣ ਦੀ ਲੋੜ ਏ ਵੀ ਜਿੱਥੇ ਜਥੇਬੰਦੀਆਂ 'ਚ ਅਸੀਂ ਦੋ ਦੋ ਬਾਟੇ ਕਰ ਸਕਦੇ ਹਾਂ, ਗਰੀਬ ਲੋਕਾਂ ਨੂੰ ਅਸੀਂ ਨਾਲ ਨਹੀਂ ਲਾਉਂਦੇ। ਤੁਹਾਡੇ ਪੰਥ ਦਾ ਐਡਾ ਵੱਡਾ ਪ੍ਰਚਾਰਕ ਜਾ ਕੇ ਉਹਦੇ ਪੈਰਾਂ 'ਚ ਸਿਰ ਰੱਖਦਾ, ਉੱਥੇ ਉਹਦਾ ਵਿਵੇਕ ਕਿੱਥੇ ਗਿਆ? ਇੱਕ RSS ਦੇ ਲੀਡਰ ਦੇ ਘਰ ਉਹ ਪ੍ਰਸ਼ਾਦਾ ਛਕ ਰਹੇ, ਉਹਦੀ ਕੋਲੀਆਂ 'ਚ, ਕੱਚ ਦੇ ਭਾਂਡਿਆਂ 'ਚ, ਉੱਥੇ ਉਹਦਾ ਵਿਵੇਕ ਕਿੱਥੇ ਆ? ਗਰੀਬ ਲੋਕਾਂ ਲਈ ਤੁਸੀਂ ਵਿਵੇਕ ਵਾੜ ਕੇ ਮਰਜ਼ਾਦਾ ਖੰਡਨ ਹੁੰਦੀ ਤੁਹਾਡੀ, ਜਾਤ ਪਾਤ 'ਚ ਵੰਡ ਕੇ, ਤੇ ਉਹ ਚੀਜ਼ਾਂ ਤੁਹਾਡੀ ਮਰਜ਼ਾਦਾ ਕਿੱਥੇ ਜਾਂਦੀ ਤੁਸੀਂ?
ਇਹ ਚੀਜ਼ਾਂ ਫਿਰ ਬਾਬਾ ਜੀ ਖਤਮ ਕਿੱਦਾਂ ਹੋਣਗੀਆਂ?
ਖਤਮ ਦੇਖੋ, ਅਸੀਂ ਸਾਰੇ ਇਕੱਠੇ ਹੋਈਏ। ਜਿਹੜੇ ਇਹੋ ਜਿਹਾ ਕੰਮ ਕਰਦੇ, ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਨੱਥ ਨਹੀਂ ਪਾਉਂਦੇ, ਮੂੰਹ ਤੋੜ ਜਵਾਬ ਨਹੀਂ ਦਿੰਦੇ, ਇਹਨਾਂ ਦਾ ਬਾਈਕਾਟ ਨਹੀਂ ਕਰ ਸਕਦੇ, ਓਨਾ ਚਿਰ ਸਾਡੀ ਕੌਮ, ਸਾਡਾ ਪੰਥ ਖਾਲਸਾ ਰਾਜ ਵੱਲ ਨਹੀਂ ਜਾ ਸਕਦਾ। ਬਾਬਾ ਫਤਿਹ ਸਿੰਘ ਜੀ ਜਿਹੜੇ ਮਹਾਕਾਲ ਦਾ ਸਰੂਪ ਬਾਬਾ ਫਤਿਹ ਸਿੰਘ ਜੀ ਨੂੰ ਮਹਾਰਾਜ ਨੇ ਬਖਸ਼ਿਆ ਆ, ਜਿੰਨੇ ਵੀ ਫਰਲੇ ਵਾਲੇ ਮਹਾਕਾਲ ਆ, ਸਾਰੇ ਬਾਬਾ ਫਤਿਹ ਸਿੰਘ ਦੀ ਫੌਜ ਹੈ। ਜੇ ਛੋਟੇ ਸਾਹਿਬਜ਼ਾਦੇ ਸੀਗੇ, ਉਹ ਮਹਾਕਾਲ ਦਾ ਰੂਪ ਸੀਗੇ। ਖਾਲਸਾ ਪੰਥ ਸਾਰੇ ਜਿੰਨੇ ਨਿਸ਼ਾਨ ਸਾਡੇ ਬਾਬਾ ਫਤਿਹ ਸਿੰਘ ਦੀ ਮਰਜ਼ਾਦਾ 'ਚ ਝੂਲਦੇ ਆ। ਇਸ ਕਰਕੇ ਸਾਰੀ ਕੌਮ ਨੂੰ ਜਿਹਨੇ ਬਾਬਾ ਫਤਿਹ ਸਿੰਘ ਵਰਗਾ, ਬਾਬਾ ਜੋਰਾਵਰ ਸਿੰਘ ਵਰਗਾ ਬਣਨਾ, ਤੇ ਅੱਜ ਅਸੀਂ ਸਾਰੀ ਕੌਮ ਇਕੱਠੇ ਹੋ ਕੇ ਇੱਥੋਂ ਇੱਕ ਪ੍ਰਣ ਲੈ ਕੇ ਜਾਈਏ, ਲੰਗਰਾਂ ਵਾਲੇ ਵੀ, ਜਿੰਨੇ ਹੋਰ ਨੌਜਵਾਨ ਵੀਰ ਆ ਰਹੇ, ਦੇਖੋ ਅਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕਰਕੇ, ਜੇ ਤੁਸੀਂ ਬਾਣੇ ਨਹੀਂ ਪਾ ਸਕਦੇ ਗੁਰਸਿੱਖ ਬਣੋ, ਹੁਣ ਅਸੀਂ 84 'ਚ ਕਿੰਨੇ ਛਿੱਤਰ ਖਾਧੇ ਸਾਡੀ ਕੌਮ ਨੇ, ਕਿੰਨੀਆਂ ਕੁੜੀਆਂ ਖੁਹਾਈਆਂ, ਕਿੰਨੀਆਂ ਇੱਜ਼ਤਾਂ ਲੁਹਾਈਆਂ, ਕਿਉਂ ਲੁਹਾਈਆਂ? ਜੇ ਉੱਥੇ ਅਸੀਂ ਸਿੰਘ ਹੁੰਦੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਮੰਨੀ ਹੁੰਦੀ ਤੇ ਸਾਡੀ ਉੱਥੇ ਬੇਪਤੀ ਨਾ ਹੁੰਦੀ। ਇੱਥੇ ਤੁਸੀਂ 100 ਨਿਹੰਗ ਸਿੰਘ ਖਿਲਾਰ ਦਿਓ ਕਿਰਪਾਨਾਂ ਬਰਛੇ ਵਾਲਾ ਤੇ ਕੋਈ ਉਹਨਾਂ ਦੀ ਭੈਣ ਦੀ ਇੱਜ਼ਤ ਨੂੰ ਹੱਥ ਪਾ ਕੇ ਦਿਖਾਓ।
ਅੱਗੇ ਤਾਂ ਬਾਬਾ ਜੀ ਗੁਰੂ ਘਰਾਂ ਦੇ ਵਿੱਚ ਬੰਦੇ ਕਰਦੇ ਸੀਗੇ, ਹੁਣ ਤਾਂ ਜਾਨਵਰ ਵੀ ਜਾਣ ਲੱਗ ਗਏ। ਤੁਸੀਂ ਦੇਖੀ ਹੋਣੀ ਵੀਡੀਓ।
ਉਹੀ ਗੱਲਾਂ ਨਾ ਸਾਨੂੰ ਸੋਚਣ ਦੀ ਲੋੜ ਹੈ ਨਾ, ਜਾਨਵਰ ਅਸੀਂ ਕੰਟਰੋਲ ਹੀ ਨਹੀਂ ਕਰ ਰਹੇ। ਹੁਣ ਗ੍ਰੰਥੀ ਸਿੰਘ ਹੁੰਦਾ, ਲੋਕੀ ਜਿਹਨੇ ਗ੍ਰੰਥੀ ਨੇ ਗੁਰੂ ਘਰ ਸਾਂਭਣਾ, ਉਹਨਾਂ ਨੂੰ ਤਾਂ ਆ ਕੇ ਲੋਕ ਕੁੱਟ ਜਾਂਦੇ ਆ। ਜਿਹੜਾ ਬੇਅਦਬੀ ਕਰਦਾ, ਪਹਿਲਾਂ ਗ੍ਰੰਥੀ ਦੇ ਚਪੇੜਾਂ ਮਾਰਦਾ, ਬਾਅਦ ਚ ਆ ਕੇ ਬੇਅਦਬੀ ਕਰਦਾ। ਇਹੀ ਕੰਮ ਉੱਥੇ ਮੋਰਿੰਡੇ ਹੋਇਆ, ਇਹੀ ਕੰਮ ਇੱਥੇ ਇੱਕ ਪਿੰਡ 'ਚ ਹੋਇਆ, ਚੁੰਨੀ ਦੇ ਲਾਗੇ, ਹਨਾ?
ਚੁੰਨੀ ਲਾਗੇ।
ਕਿਉਂਕਿ ਗ੍ਰੰਥੀ ਸਿੰਘ ਇੰਨਾ ਤਿਆਰ ਬਰ ਤਿਆਰ ਹੋਵੇ, 3 ਫੁੱਟ ਦੀ ਤੇਗ ਉਹਦੇ ਗਾਤਰੇ ਹੋਵੇ ਤੇ ਬਾਣੇ 'ਚ ਤਿਆਰ ਬਰ ਤਿਆਰ ਹੋਵੇ, ਜਿਹੜਾ ਬੇਅਦਬੀ ਕਰਦਾ ਹੈ, ਗ੍ਰੰਥੀ ਸਿੰਘ ਦਾ ਫਰਜ਼ ਹੈ ਉਹਦਾ ਗੁੱਟ ਵੱਢੇ, ਉਹਨੂੰ ਪਤਾ ਲੱਗੇ ਵੀ ਮੈਂ ਗੁਰੂ ਦੀ ਬੇਅਦਬੀ ਕਿਵੇਂ ਕੀਤੀ ਹੈ। ਬਾਕੀ ਸਾਰੇ ਪਿੰਡ ਦਾ ਫਰਜ਼ ਇਹ ਬਣਦਾ ਹੈ ਵੀ ਉਹਦੇ ਮਗਰ ਪੈਸਾ ਇਕੱਠਾ ਕਰਕੇ ਉਹਦੇ ਪਰਿਵਾਰ ਨੂੰ ਵੀ ਸਾਂਭੇ ਤੇ ਉਹਦੀ ਮੁਲਾਕਾਤ ਕਰਕੇ ਸਾਰਾ ਖਰਚਾ ਕਰੇ ਜਿੰਨਾ ਚਿਰ ਲੋੜ ਹੈ। ਇਹੋ ਜਿਹੇ ਜਿਸ ਤਰ੍ਹਾਂ ਹੀ ਕੰਮ ਕਰਨ ਲੱਗੇ, ਗ੍ਰੰਥੀ ਸਿੰਘ ਨੂੰ ਜ਼ਿੰਮੇਵਾਰੀ ਦੇਣ ਲੱਗੇ, ਉਹਦੇ ਨਾਲ ਖੜਨ ਲੱਗੇ, ਕੋਈ ਵੀ ਗੁਰੂ ਦੀ ਬੇਅਦਬੀ ਨਹੀਂ ਕਰ ਸਕਦਾ। ਪਰ ਇਹ ਸਾਡੀਆਂ ਸੰਪਰਦਾਵਾਂ ਨਹੀਂ ਹੋਣ ਦੇਣਗੀਆਂ, ਸਾਡੇ ਬਾਬੇ ਨਹੀਂ ਹੋਣ ਦੇਣਗੇ। ਅੱਜ ਵੀ ਕੌਮ ਸਮਝ ਜਾਵੇ, ਜੇ ਬੱਚੇ ਬਚਾਉਣੇ ਆ ਤੇ ਬੱਚੇ ਸਾਰੇ ਸਾਡੇ ਕੈਨੇਡਾ ਅਮਰੀਕਾ ਚੱਲ ਗਏ। ਗੱਲ ਕਰਦੇ ਖਾਲਸਾ ਰਾਜ ਦੀ, ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਦੇ ਇੱਥੇ ਭਈਆਂ ਨੇ ਰਹਿਣਾ, ਇੱਥੇ ਬਿਹਾਰ ਦਾ ਬਣ ਜਾਣਾ ਜਿਹੜਾ ਹਿਸਾਬ ਚੱਲਦਾ ਪਿਆ ਪੰਜਾਬ ਦਾ। ਪੰਜਾਬ ਦੇ ਬੱਚਿਆਂ ਨੂੰ ਵੀ ਅਕਲ ਨਹੀਂ ਆ ਰਹੀ ਤੇ ਸਾਡੀ ਜਿਹੜੇ ਠੇਕੇਦਾਰ ਉਹਨਾਂ ਨੂੰ ਤਾਂ ਆਉਣੀ ਹੀ ਕੋਈ ਨਹੀਂ ਗੀ।
ਬਾਬਾ ਜੀ, 15-15 ਸਾਲ ਦੇ, 17-17 ਸਾਲ ਦੇ ਦਿੱਲੀ ਏਅਰਪੋਰਟ ਤੇ ਮੈਨੂੰ ਕਹਿੰਦੇ ਵੀ ਲਾਈਨਾਂ ਲੱਗੀਆਂ ਹੋਈਆਂ।
ਆਪਾਂ ਦੇਖਦੇ ਲੱਖਾਂ ਦੇ ਹਿਸਾਬ ਨਾਲ ਜਾ ਰਹੇ, ਇੱਕ ਤਾਂ ਸਾਡਾ ਪੈਸਾ ਜਾ ਰਿਹਾ ਉੱਥੇ, ਉੱਥੇ ਅਸੀਂ 20 20 30 30 40 40 ਲੱਖ ਵੀ, 50 50 ਲੱਖ ਵੀ ਲਾ ਰਹੇ ਆ। ਇੱਥੇ ਪੰਜਾਬ 'ਚ ਜੇ ਕੋਈ ਬੱਚਾ ਹੀ ਮਾਂ ਪਿਓ ਨੂੰ ਕਹਦੇ ਮੈਨੂੰ 20 ਲੱਖ ਦੇ ਦਿਓ ਬਿਜ਼ਨਸ ਕਰਨਾ, ਕੋਈ ਨਹੀਂ ਦੇਗਾ ਮਾਂ ਪਿਓ। ਉਧਰ 50 ਲੱਖ ਲਾ ਕੇ ਬੱਚਾ ਛਿੱਤਰ ਵੀ ਖਾਂਦਾ ਹੈ ਤੇ ਦਿਲ ਕਰੇ ਕਾਮਯਾਬ ਨਾ ਹੋਵੇ, 50 ਲੱਖ ਵੀ ਗਿਆ। ਤੇ ਇੱਧਰ ਬੱਚੇ ਨੂੰ 10 ਲੱਖ ਅਸੀਂ ਵੀ ਨਹੀਂ ਦੇ ਰਹੇ ਵੀ ਤੂੰ ਇੱਥੇ ਯਾਰ ਕੋਈ ਪੰਜਾਬ 'ਚ ਵਧੀਆ ਕੰਮ ਕਰ ਲੈ, ਇੱਥੇ ਉਹ ਕੰਮ ਭਈਏ ਕਰਨ ਦੇ ਆ।
ਬਾਹਰ ਜਾ ਕੇ ਪਤਾ ਵੀ ਨਹੀਂ ਲੱਗਦਾ ਵੀ ਰੋਟੀ ਖਾਧੀ ਕਿ ਨਹੀਂ ਖਾਧੀ, ਹੋਰ ਵੀ ਕਈ ਗੱਲਾਂ ਹੁੰਦੀਆਂ।
ਕਿੰਨੇ ਬੱਚੇ ਮਰ ਰਹੇ ਬਾਹਰ। ਇੱਥੋਂ ਜਾਂਦਾ ਬੱਚਾ, ਉੱਥੇ ਜਾ ਕੇ ਉਹਨੂੰ ਨੌਕਰੀ ਨਹੀਂ ਚੰਗੀ ਮਿਲਦੀ, ਉਹ ਇੱਕ ਤੇ ਪੈਸੇ ਦੀ ਟੈਨਸ਼ਨ, ਇੱਕ ਪਰਿਵਾਰ ਦੀ, ਉਹ ਫਿਰ ਨਸ਼ੇ ਖਾਂਦਾ, ਨਸ਼ੇ ਖਾ ਕੇ ਫਿਰ ਉਹੀ ਡੈਥ ਹੁੰਦੀ ਆ। ਫਿਰ ਕਹਿੰਦੇ ਦਿਲ ਦਾ ਦੌਰਾ ਨਹੀਂ ਪੈਂਦਾ, ਕੋਈ ਦੌਰੇ ਦਾਰੇ ਨਹੀਂ ਪੈ ਰਹੇ, ਇੱਥੇ ਕਿੰਨੇ ਕੁ ਪੈ ਰਹੇ ਆ? ਨਸ਼ੇ ਦੇ ਨਾਲ ਜ਼ਿਆਦੀਆਂ ਮੌਤਾਂ ਹੋ ਰਹੀਆਂ ਬਾਹਰ।
ਤੀਜੇ ਚੌਥੇ ਦਿਨ ਤਾਂ ਖਬਰ ਆ ਜਾਂਦੀ ਹੈ ਵੀ ਹਾਰਟ ਅਟੈਕ ਨਾਲ ਫਲਾਣੇ ਦੇਸ਼ ਦੇ ਵਿੱਚ ਮੁੰਡੇ ਕੁੜੀ ਦੀ ਮੌਤ ਹੋ ਗਈ, ਮਤਲਬ ਕਿ ਇਦਾਂ ਦੀ ਖਬਰਾਂ ਬਹੁਤ ਆਉਂਦੀਆਂ।
ਉੱਥੇ ਨਸ਼ਾ ਬੜਾ ਚੱਲਦਾ ਕੈਨੇਡਾ, ਸਾਡੇ ਰਿਸ਼ਤੇਦਾਰ ਵੀ ਆਪਣੇ ਗੁਰਸਿੱਖ ਵੀ ਆ, ਉਹ ਦੱਸਦੇ ਆ ਜਿਹੜੇ ਬੱਚੇ ਨਸ਼ੇ ਖਾਂਦੇ ਜਾ ਕੇ ਉੱਥੇ, ਮਾਂ ਪਿਓ ਨੂੰ ਸੇਧ ਲੈਣ ਦੀ ਲੋੜ ਹੈ, ਬੱਚਿਆਂ ਨੂੰ ਪੁੱਛੋ। ਇੱਥੋਂ ਭੇਜ ਦਿੰਦੇ ਬਾਹਰ ਜਾ ਕੇ ਸੁਧਰੇਗਾ, ਬਾਹਰ ਜਾ ਕੇ ਵੀ ਨਸ਼ੇ ਖਾਂਦੇ ਕਈ ਬੱਚੇ, ਤੇ ਉਹਦੇ ਨਾਲ ਸਾਰਾ ਦਿਲ ਦਾ ਦੌਰਾ ਪੈ ਰਿਹਾ, ਅਟੈਕ ਉਹਦੇ ਨਾਲ ਸਾਰੇ ਹੋ ਰਿਹਾ।
ਬਾਬਾ ਜੀ, ਮਾਂ-ਬਾਪ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਵੀ ਛੋਟੇ ਜਿਹੜੇ ਬੱਚੇ ਨੇ, ਆਉਣ ਵਾਲੀ ਪਨੀਰੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਸਾਂਭਿਆ ਜਾ ਸਕਦਾ?
ਦੇਖੋ, ਅਸੀਂ ਤੇ ਹੱਥ ਜੋੜ ਕੇ ਹੀ ਬੇਨਤੀ ਕਰਦੇ ਵੀ ਆਪਣੇ ਬੱਚਿਆਂ ਨੂੰ, ਆਪਣੀ ਪਨੀਰੀ ਨੂੰ, ਆਪਣੇ ਵਿਰਸੇ ਨੂੰ ਸਾਂਭ ਲਈਏ। ਦੇਖੋ, ਬਾਬਾ ਜ਼ੋਰਾਵਰ ਸਿੰਘ ਦੇ ਬਾਬਾ ਫਤਿਹ ਸਿੰਘ ਵੱਲ ਵੇਖੋ, ਮਾਤਾ ਗੁਜਰ ਕੌਰ ਦਾ ਦਰਦ ਦੇਖੀਏ, ਉਹਨੇ ਆਪਣੇ ਬੱਚਿਆਂ ਨੂੰ ਦੇਖੋ ਸ਼ਹੀਦ ਕਰਵਾਇਆ।
ਉਹਨਾਂ ਦੀ ਕੁਰਬਾਨੀਆਂ ਨੂੰ ਦੇਖਦੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੀਏ ਤੇ ਬੱਚਿਆਂ ਨੂੰ ਐਸਾ ਪ੍ਰੇਰਿਤ ਕਰੀਏ। ਪੰਜਾਬ ਦੇ ਵਿੱਚ ਚੰਗੇ ਚੰਗੇ ਸਕੂਲ, ਜਿਵੇਂ ਸਾਡੀ ਸੰਪਰਦਾਵਾਂ SGPC ਆ, ਹੁਣ ਦੇਖੋ ਸਕੂਲ ਸਾਰੇ ਬਣਾਉਂਦੇ ਆ। ਹੁਣ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਸਕੂਲ ਸੰਪਰਦਾ ਦੇ, ਕੋਈ ਤੁਸੀਂ ਦੇਖਿਆ ਗਰੀਬ ਘਰ ਦਾ ਕੋਈ ਬੱਚਾ ਪੜ੍ਹਦਾ ਦੇਖਿਆ ਕਦੇ ਉੱਤੇ? ਉਸੇ ਦੱਸੋ ਬੱਚੇ ਕਿੱਥੇ ਜਾਣ? ਫਿਰ ਉਹ ਈਸਾਈਆਂ ਕੋਲ ਭੱਜਦੇ, ਫਿਰ ਇਹ ਚੀਕਾਂ ਮਾਰਦੇ। ਯਾਰ ਤੁਸੀਂ ਆਪ ਕਿਉਂ ਨਹੀਂ ਬੱਚਿਆਂ ਨੂੰ ਸਾਂਭਦੇ? ਵੀ ਸਾਰੇ ਮਾਂ ਪਿਓ ਇਕੱਠੇ ਹੋ ਕੇ ਵਧੀਆ ਸਕੂਲ ਪੈਦਾ ਕਰੀਏ ਤੇ ਵਧੀਆ ਪੰਜਾਬੀ ਮਾਂ ਬੋਲੀ ਦਾ ਵੀ ਸਤਿਕਾਰ ਕਰਕੇ ਪੰਜਾਬ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਧਰਤੀ ਬਣਾਈਏ। ਜਿਵੇਂ ਦਸਵੇਂ ਪਾਤਸ਼ਾਹ ਦੇ ਕਰਕੇ ਹੀ ਭਾਰਤ ਦੇਸ਼ ਵਸਦਾ ਹੈ। ਦਸਵੇਂ ਪਾਤਸ਼ਾਹ ਨੇ ਸਾਰਾ ਸਰਬੰਸ ਵਾਰਿਆ ਜਿਹੜਾ ਭਾਰਤ ਦੇਸ਼ ਆਜ਼ਾਦ ਕਰਾਇਆ ਹੈ। ਜੇ ਅੱਜ ਆਜ਼ਾਦੀ ਭਾਰਤ ਦੇਸ਼ ਦੀ ਦਸਵੇਂ ਪਾਤਸ਼ਾਹ ਦੀ ਕੁਰਬਾਨੀਆਂ ਕਰਕੇ ਆ, ਇਸ ਕਰਕੇ ਪੂਰੇ ਭਾਰਤ ਨੂੰ ਵੀ ਸੋਚਣ ਦੀ ਲੋੜ ਹੈ ਵੀ ਸਭ ਤੋਂ ਜ਼ਿਆਦਾ ਸਤਿਕਾਰ ਦਸਵੇਂ ਪਾਤਸ਼ਾਹ ਦੇ ਪਰਿਵਾਰ ਨੂੰ ਤੇ ਉਹਨਾਂ ਦੀ ਕੁਰਬਾਨੀ ਨੂੰ ਮੁੱਖ ਰੱਖ ਕੇ ਹਰ ਇੱਕ ਇਤਿਹਾਸ ਨੂੰ ਉਹ ਇਤਿਹਾਸ ਕਿਤਾਬਾਂ 'ਚ ਲਿਖਣ ਦੀ ਲੋੜ ਹੈ।
ਤੇ ਬਾਬਾ ਜੀ, ਕਿੰਨੇ ਦਿਨ ਦਾ ਪੜਾਅ ਆਪਣਾ ਇੱਥੇ ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ?
ਫ਼ਤਹਿਗੜ੍ਹ ਸਾਹਿਬ ਅੱਜ ਦੇਖੋ ਜਿਵੇਂ 27 ਤਰੀਕ ਹੋ ਗਈ ਹੈ, ਕੱਲ 28 ਦੀ ਪਾਲਕੀ ਸਾਹਿਬ, 29 ਦਾ ਖਾਲਸਾ ਪੰਥ ਮਹੱਲਾ ਕੱਢੇਗਾ, ਕਿਉਂਕਿ ਖਾਲਸਾ ਜਿਹੜਾ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਦੇਖੋ ਸਭ ਨੂੰ ਪਤਾ ਵੀ ਦਸਵੇਂ ਪਾਤਸ਼ਾਹ ਦੇ ਬੱਚੇ ਸ਼ਹੀਦ ਹੋਏ ਆ, ਬੜਾ ਜ਼ੁਲਮ ਹੋਇਆ, ਪਰ ਨਹੀਂ, ਖਾਲਸਾ ਪੰਥ ਦਸਵੇਂ ਪਾਤਸ਼ਾਹ ਨੇ ਜੈਕਾਰੇ ਛੱਡੇ ਸੀ, ਉਸੇ ਸਿਧਾਂਤਾਂ ਦੇ ਖਾਲਸਾ ਪੰਥ ਮਰਯਾਦਾ ਤੇ ਚੱਲਦਾ ਹੋਇਆ ਬੜੇ ਨਗਾਰਿਆਂ ਦੀ ਗੂੰਜ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਪ੍ਰਤੀਕ ਦੇ ਨਾਲ ਖਾਲਸਾ ਪੰਥ 29 ਤਰੀਕ ਨੂੰ 11 ਵਜੇ ਮਹੱਲਾ ਕੱਢੇਗਾ, ਜਿਹ 'ਚ ਦੋ ਦੋ ਘੋੜੇ, ਚਾਰ ਚਾਰ ਘੋੜੇ, ਸ਼ਸਤਰ ਵਿਦਿਆ ਦੇ ਅਖਾੜੇ ਲਾਏ ਜਾਣਗੇ। ਸਾਰੀ ਸੰਗਤ ਬੜੀ ਚੜ੍ਹਦੀ ਕਲਾ 'ਚ ਖਾਲਸੇ ਪੰਥ ਦੇ ਮਹੱਲੇ ਦਾ ਵੀ ਸਾਥ ਦਈਏ ਤੇ ਜਿੱਥੇ ਸਾਹਿਬਜ਼ਾਦਿਆਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨੇ, ਬੜੀ ਚੜ੍ਹਦੀ ਕਲਾ 'ਚ ਤਿਆਰ ਬਰ ਤਿਆਰ ਰਹਿ ਕੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।